ਪਤਾ ਕੀ ਕਹਿੰਦੀ ਹੈ? ਅੱਛਾ, ਪੰਗਾ ਲੈਣਾ ਮੇਰੇ ਨਾਲ। ਅਗਲੇ ਦਿਨ ਹੋਰ ਤਕੜੀ ਹੋ ਜਾਂਦੀ, ਹੁਣ ਕਰ ਤੂੰ ਹੋਰ ਪੰਗਾ ਲੈਣਾ, ਥਕਾ ਦੇਣਾ ਇਹਨੂੰ। ਫਿਰ ਸੈੱਲ ਆਪਣੇ ਆਪ ਨੂੰ ਹੋਰ ਸਟਰੋਂਗ ਕਰ ਲੈਂਦੇ ਨੇ। ਫਿਰ ਹੋਰ ਪੰਗਾ, ਬਾਹਾਂ ਨਾਲ ਜ਼ਿਆਦਾ ਪੰਗਾ ਲੈ, ਬਾਹਾਂ ਡੌਲੇ ਕੱਢ ਲੈਂਦੇ ਵੀ ਹੁਣ ਕਰ। ਜਿੰਨਾ ਤੁਸੀਂ ਇਹਦੇ ਨਾਲ ਪੰਗਾ ਲੈਂਦੇ ਹੋ, ਇਹ ਫਿਰ ਲੜਨ ਲਈ ਤੇਰੇ ਨਾਲ ਫਾਈਟ ਕਰਦੀ ਹੈ ਬਾਡੀ। ਬਾਡੀ ਦੇ ਸੈੱਲ ਤੇਰੇ ਨਾਲ ਫਾਈਟ ਕਰਦੇ ਆ, ਉਨੇ ਹੀ ਸਟਰੋਂਗ ਹੁਣ ਕਰ। ਉਹ ਹੋਰ ਛੇੜਦਾ, ਹੋਰ ਵਧੀ ਜਾਂਦੇ ਨੇ। ਸਰੀਰ ਜਿਹੜਾ ਐ ਵੱਧਦਾ ਹੈ, ਬਾਡੀ ਨੂੰ ਪਤਾ ਲੱਗ ਜਾਂਦਾ ਵੀ ਮੈਨੂੰ ਮੈਨੂੰ ਇਹ ਵਰਤਣਾ ਚਾਹੁੰਦਾ ਹੈ, ਛੇੜਦਾ ਹੈ। ਐਦਾਂ ਧੱਕਾ ਜਿੰਨਾ ਕਰੋਗੇ ਉਨਾ ਹੀ ਇਹਨੇ ਵਧਣਾ ਹੈ। ਜਿੰਨਾ ਦਿਮਾਗ ਨਾਲ ਧੱਕਾ ਹੁੰਦਾ ਨਾ ਪਿਆਰਿਓ, ਜਿਹੜੇ ਬੰਦੇ ਦੀ ਜ਼ਿੰਦਗੀ 'ਚ ਬਹੁਤ ਮੁਸ਼ਕਲਾਂ ਆਉਂਦੀਆਂ ਨੇ, ਉਨਾ ਹੀ ਉਹਦਾ ਮਾਈਂਡ ਸਟ੍ਰੈਚ ਹੋ ਰਿਹਾ। ਜਿਹੜਾ ਬੰਦਾ ਤੁਹਾਨੂੰ ਤੰਗ ਬਹੁਤ ਕਰਦਾ, ਇਹ ਨਾ ਸਮਝੋ ਵੀ ਲੋਕ ਮੈਨੂੰ ਬਹੁਤ ਸਟ੍ਰੈਸ ਸਟ੍ਰੈਸ ਪੈ ਗਈ ਜੀ, ਮੇਰੇ ਤੇ ਸਟ੍ਰੈਸ ਪੈ ਗਈ। ਨਾ ਜੀ ਨਾ, ਸਟ੍ਰੈਸ ਤੇ ਲੱਗਦਾ ਤੈਨੂੰ, ਪਰ ਸਟ੍ਰੈਚ ਵੀ ਤੇ ਹੋਏਗਾ। ਮਾਈਂਡ ਤੇਰਾ ਉਨਾ ਤਕੜਾ ਵੀ ਤੇ ਹੋਏਗਾ ਫਾਈਟ ਕਰ ਕਰਕੇ ਲੋਕਾਂ ਨਾਲ। ਮੈਂਟਲੀ ਜਿਹੜਾ ਬੰਦਾ ਤੁਹਾਨੂੰ ਟੌਰਚਰ ਕਰਦਾ, ਫਿਜ਼ੀਕਲੀ ਟੌਰਚਰ ਕਰੋਗੇ ਕਰਦਾ ਜਿਹੜਾ, ਉਹ ਬਾਡੀ ਨੂੰ ਸਟਰੋਂਗ ਕਰ ਦਿੰਦਾ। ਜਿਹੜਾ ਮੈਂਟਲੀ ਟੌਰਚਰ ਬੰਦਾ ਜ਼ਿਆਦਾ ਹੁੰਦਾ ਹੈ, ਜੇ ਕਿਤੇ ਉਸ ਵੇਲੇ ਮੈਂਟਲੀ ਟੌਰਚਰ ਕਰਨ ਦਾ ਜਦੋਂ ਕੋਈ ਬੰਦਾ ਤੇ ਅਕਲ ਵਾਲਾ ਹੋਵੇ, ਥੋੜਾ ਜਿਹਾ ਸੱਚੇ ਗਿਆਨ ਨਾਲ ਜੁੜਿਆ ਹੋਇਆ ਹੋਵੇ, ਉਹ ਬੰਦਾ ਫਿਰ ਮੈਂਟਲੀ ਸਟਰੋਂਗ ਬਹੁਤ ਬਣ ਜਾਂਦਾ। ਉਹਨੇ ਇੰਨੇ ਧੱਕੇ ਝੱਲ ਲਏ ਹੁੰਦੇ ਐ। ਫਿਰ ਜਿਵੇਂ ਹੁਣ ਮੰਨ ਲਓ ਜਿਹੜਾ ਬੰਦਾ ਸਰੀਰ ਕਰਕੇ ਇੰਨੀ ਜਿੰਮ ਕਰਦਾ ਹੈ, ਉਹਨੂੰ ਮਾੜਾ ਮੋਟਾ ਡਾਂਗ ਮਾਰੀ ਕੀ ਕਰੂ ਉਹਦੇ? ਉਹ ਤੇ ਰੋਜ਼ ਅੱਗੇ ਬਹੁਤ ਝੱਲੀ ਬੈਠਾ ਹੈ। ਤਾਂ ਕਰਕੇ ਜਿਹੜੇ ਬੰਦੇ ਦੀ ਜ਼ਿੰਦਗੀ 'ਚ ਬਹੁਤੀਆਂ ਮੁਸੀਬਤਾਂ ਆ ਜਾਣ ਨਾ, ਉਹ ਫਿਰ ਮਾੜੀ ਮੋਟੀ ਮੁਸੀਬਤ ਨੂੰ ਕੀ ਸਮਝਦਾ ਯਾਰ? ਕਹਿੰਦੇ ਅੱਗੇ ਬੜੀਆਂ ਮੁਸੀਬਤਾਂ ਝੱਲ ਲਈਆਂ, ਹੁਣ ਆਹ ਕੀ ਚੀਜ਼ ਹੈ, ਆਹ ਕੀ ਹੈ? ਜਿੰਨੀਆਂ ਮੁਸੀਬਤਾਂ ਕੋਈ ਤੁਹਾਡੀ ਜ਼ਿੰਦਗੀ 'ਚ ਦੇ ਰਿਹਾ ਹੈ, ਅਸਲ ਤੁਹਾਨੂੰ ਸਟ੍ਰੈਚ ਕਰਦਾ ਹੈ। ਇੱਥੋਂ ਤੁਹਾਨੂੰ ਸਮਝ ਆਊ ਵੀ ਕਲਗੀਆਂ ਵਾਲੇ ਕੰਡਿਆਂ ਤੇ ਪੈ ਕੇ ਯਾਰ ਕਿਵੇਂ ਖੁਸ਼ ਨੇ। ਉਹ ਕਹਿੰਦੇ ਕਿਹੜੀ ਵੱਡੀ ਗੱਲ ਹੈ, ਪੌਣੇ ਨੌ ਸਾਲ ਦੀ ਉਮਰ ਵਿੱਚ ਤੇ ਮੇਰੇ ਪਿਤਾ ਦਾ ਸੀਸ ਆ ਗਿਆ ਸੀ। ਐਡਾ ਸਟ੍ਰੈਚ ਹੋ ਗਿਆ ਮਾਈਂਡ ਵੀ ਮੈਂ ਤੇ ਪੌਣੇ ਨੌ ਸਾਲ ਦਾ ਸੀ ਉਦੋਂ ਜਦੋਂ ਮੇਰੇ ਪਿਤਾ ਦਾ ਸੀਸ ਆ ਗਿਆ, ਮੈਂ ਤੇ ਉਦੋਂ ਤੋਂ ਹੀ ਝੱਲਦਾ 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 ਕਿੱਥੇ ਕਹਿੰਦੇ ਮੱਝ ਚੱਕ ਲਈ। ਜਿਹਨੇ ਮੱਝ ਕਿਵੇਂ ਚੱਕ ਲੂ ਅਗਲਾ? ਜਿੱਦੇ ਕੱਟੀ ਜੰਮੀ ਸੀ ਕੱਟੀ ਨੂੰ ਚੱਕਣ ਲੱਗ ਗਿਆ। ਰੋਜ਼ ਹੀ ਚੱਕ ਲਿਆ ਕਰੇ, ਸਵੇਰੇ ਵੀ ਚੱਕਦਾ, ਸ਼ਾਮ ਨੂੰ ਵੀ ਚੱਕਦਾ। ਅਗਲੇ ਦਿਨ ਉਹ ਕਿਲੋ ਵੱਧ ਗਈ, ਹੋਰ ਚੱਕ ਲਿਆ। ਫਿਰ ਚੱਕਦਾ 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 ਇੱਕ ਦਿਨ ਝੋਟੀ ਬਣ ਗਈ, ਉਹਦੇ ਵੀ ਚੱਕ ਲਈ, ਕਿਉਂਕਿ ਰੋਜ਼ ਚੱਕਦਾ ਥੋੜਾ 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 weight। ਐਦਾਂ ਮਾਈਂਡ ਸਟ੍ਰੈਚ ਹੁੰਦਾ ਹੈ। ਜਿਹੜੇ ਬੱਚੇ ਨੂੰ ਤੁਸੀਂ ਥੱਲੇ ਖੜਾਉਂਗੇ ਹੀ ਨਹੀਂ, ਉਹ ਤੇ ਅਪਾਹਜ ਹੋ ਜਾਂਦਾ, ਉਹ ਤੇ ਲੰਗੜਾ ਹੋ ਜੂ, ਉਹ ਬੱਚਾ ਤੇ ਲੰਗੜਾ ਹੋ ਜਾਏਗਾ। ਤੁਸੀਂ ਕਿਸੇ ਬੱਚੇ ਨੂੰ ਐਂ ਚੱਕੀ ਰੱਖੋ ਗੋਦੀ ਵੀ ਇਹਨੂੰ ਨਹੀਂ ਥੱਲੇ ਤੋਰਨਾ, ਉਹ ਤੇ ਅਪਾਹਜ ਹੋ ਜਾਏਗਾ ਭਾਈ। ਤੁਹਾਨੂੰ ਪੈਰ ਤੋਰਨਾ ਪੈਣਾ, ਖੜਾਉਣਾ ਪੈਣਾ, ਭਜਾਉਣਾ ਪੈਣਾ, ਓਨਾ ਹੀ ਉਹਦੀਆਂ ਲੱਤਾਂ 'ਚ ਜਾਨ ਆਊ।
ਜਿੰਨੀਆਂ ਮੁਸ਼ਕਲਾਂ ਆਉਂਦੀਆਂ ਨੇ ਇਹ ਸਾਨੂੰ ਕਾਇਮ ਕਰਦੀਆਂ ਨੇ। ਹੁਣ ਕਿਹੜਾ ਦੁੱਖ ਆਊ, ਆ ਜਾਂਦੇ, ਹੋਰ ਆ ਜਾਂਦਾ, ਹੁਣ ਕੀ ਹੋਊ? ਫਿਰ ਇੱਕ ਨਾ ਇੱਕ ਦਿਨ ਦੁੱਖ ਤੇ ਬਹੁਤ ਛੋਟੇ ਰਹਿ ਜਾਂਦੇ ਆ ਜੀ। ਸ਼ਖਸੀਅਤ ਬਹੁਤ ਉੱਚੀ ਹੋ ਜਾਂਦੀ ਹੈ, ਬੰਦਾ ਅੰਦਰੋਂ ਵੱਡਾ ਹੋ ਜਾਂਦਾ ਹੈ, ਦੁੱਖ ਤੇ ਬਹੁਤ ਥੱਲੇ ਹੀ ਰਹਿ ਰੂ ਜਾਂਦੇ ਹੈ, ਬਹੁਤ ਉੱਚਾ ਚਲਿਆ ਜਾਂਦਾ ਜੀ। ਫਿਰ ਦੁੱਖ ਸੁੱਖ ਸਭ ਥੱਲੇ। ਜਿਹੜਾ ਜੋ ਨਰ ਦੁੱਖ ਮਹਿ ਦੁੱਖ ਨਹੀਂ ਮੰਨਦਾ, ਉਹ ਥੱਲੇ ਹੀ ਰਹਿ ਰੂ ਜਾਂਦੇ ਨੇ, ਪਤਾ ਹੀ ਨਹੀਂ ਲੱਗਦਾ, ਮੰਨਦਾ ਹੀ ਨਹੀਂ ਦੁੱਖਾਂ ਨੂੰ ਕੁਛ। ਉਹ ਕੀ ਮੰਨੂ ਭਾਈ, ਜਿਹੜਾ ਸੁਰਤ ਕਰਕੇ ਇੰਨਾ ਉੱਚਾ ਚਲੇ ਗਿਆ, ਉਹ ਕੀ ਦੁੱਖ ਮੰਨੂ ਫਿਰ? ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ। ਫਿਰ ਕੀ ਜਾਣੂ ਬੰਦਾ, ਆਪ ਇੰਨਾ ਉੱਚਾ ਚਲਿਆ ਜਾਂਦਾ ਜਦੋਂ ਸੁਰਤ ਕਰਕੇ। ਜੋ ਨਰ ਦੁੱਖ ਮਹਿ ਦੁੱਖ ਨਹੀਂ ਮੰਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮੰਨੈ। ਕੰਚਨ ਤੇ ਸੋਨਾ ਤੇ ਮਿੱਟੀ ਇਹਨੂੰ ਇੱਕੋ ਜਿਹੇ ਲੱਗਦੇ ਐ, ਐਸੀ ਸ਼ਖਸੀਅਤ ਬਣ ਜਾਂਦੀ ਹੈ, ਉੱਚਾ ਇੰਨਾ ਹੋ ਜਾਂਦਾ। ਨਹਿ ਨਿੰਦਿਆ ਨਹਿ ਉਸਤਤ ਜਾ ਕੇ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹਿ ਨਿਆਰੋ ਨਾਹੇ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹਿ ਨਿਰਾਸ਼ਾ, ਕਾਮ ਕ੍ਰੋਧ ਜਹ ਪਰਸੈ ਨਾਹਿਨ ਤਹਿ ਘਟ ਬ੍ਰਹਮ ਨਿਵਾਸਾ। ਇਹ ਸਾਰੀ ਕਿਰਪਾ ਕਿੰਨਾ ਤੇ ਹੁੰਦੀ ਹੈ? ਗੁਰ ਕਿਰਪਾ ਜਿਹ ਨਰ ਕੋ ਕੀਨੀ। ਲਓ ਸੁਣੋ, ਜਿਹਨੂੰ ਗੁਰੂ ਗਿਆਨ ਦੇ ਦੇਵੇ, ਐਡਾ ਵੱਡਾ ਹੋ ਜਾ, ਦੁੱਖ ਛੋਟੇ ਰਹਿ ਜਾਣ। ਅਕਲ ਲੈ ਕੇ, ਸਮਝ ਲੈ ਕੇ ਐਸੀ ਸ਼ਖਸੀਅਤ ਘੜੀ ਜਾਵੇ, ਐਸੀ ਪਰਸਨੈਲਿਟੀ ਬਣੇ, ਐਸਾ ਮਾਈਂਡ ਡਿਵੈਲਪ ਹੋਵੇ ਵੀ ਦੁੱਖ ਤੇ ਥੱਲੇ ਹੀ ਰਹਿ ਜਾਣ। ਬਣ ਜੂ ਇੱਕ ਨਾ ਇੱਕ ਦਿਨ। ਜਿਵੇਂ ਜਿੰਮ ਜਾਣ ਵਾਲੇ ਤਾਜੇ ਤਾਜੇ ਬੰਦੇ ਤੇ ਸਰੀਰ ਟੁੱਟ ਜਾਂਦਾ, ਕਹਿੰਦੇ ਹਾਏ ਓਏ ਸਰੀਰ ਦੁਖਦਾ ਬਹੁਤ ਹੈ, ਭੱਜਿਆ ਨਹੀਂ ਜਾਂਦਾ, ਲੱਤਾਂ ਫੁੱਲ ਜਾਂਦੀਆਂ, ਝੱਲ ਲੈ ਝੱਲ ਲੈ ਕੋਈ ਗੱਲ ਨਹੀਂ। ਇਹ ਸਟ੍ਰੈਸ ਵੀ ਇਦਾਂ ਹੀ ਝੱਲ ਲਿਆ ਕਰੋ। ਇੱਕ ਦਿਨ ਸਟ੍ਰੈਚ ਕਰ ਕਰਕੇ ਮਾਈਂਡ ਹੀ ਇੰਨਾ ਤਕੜਾ ਹੋ ਜੂ, ਫਿਰ ਆਈ ਜਾਣ ਦੇ ਜੋ ਆਉਂਦਾ, ਫਿਰ ਬੰਦਾ ਪਰਵਾਹ ਨਹੀਂ ਕਰਦਾ, ਕਾਇਮ ਹੋ ਜਾਂਦਾ। ਗੁਰ ਕਿਰਪਾ ਲੋ ਪੜੋ।
ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਹ ਇਹ ਜੁਗਤ ਪਛਾਨੀ। ਨਾਨਕ ਲੀਨ ਪਇਓ ਗੋਬਿੰਦ ਸਿਉ,
ਵਾਹ।
ਜਿਉ ਪਾਨੀ ਸੰਗ ਪਾਨੀ।
ਲੀਨਤਾ ਦਾ ਪਤਾ ਕਿਵੇਂ ਲੱਗੇ ਭਾਈ? ਰੱਬ ਵਿੱਚ ਲੀਨ ਹੈ, ਮਤਲਬ ਰੱਬ ਵਾਲੇ ਗੁਣ ਨੇ ਇਹਦੀ ਜ਼ਿੰਦਗੀ ਵਿੱਚ, ਰੱਬੀ ਗੁਣ ਨੇ ਇਸ ਬੰਦੇ ਦੀ ਲਾਈਫ ਵਿੱਚ। ਇਹ ਗੁਣ ਜਿਹਦੀ ਜ਼ਿੰਦਗੀ ਚ ਆ ਗਏ, ਸਮਝ ਲਓ ਉਹਦੀ ਜ਼ਿੰਦਗੀ ਚ ਰੱਬ ਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਇੱਕ ਬਹੁਤ ਹੀ ਜੀਵਨ ਨਾਲ ਜੁੜੇ ਹੋਏ ਵਿਸ਼ੇ ਤੇ ਗੱਲ ਕਰਾਂਗੇ। ਜਿੰਨੀਆਂ ਮੁਸ਼ਕਲਾਂ ਆਉਂਦੀਆਂ ਹਨ, ਓਨਾ ਹੀ ਬੰਦੇ ਨੂੰ ਮਜ਼ਬੂਤ ਬਣਾਉਂਦੀਆਂ ਹਨ। ਇਹ ਸ਼ਬਦ ਸਾਨੂੰ ਹੌਸਲਾ ਦਿੰਦੇ ਹਨ, ਸਾਨੂੰ ਸੋਚਣ ਦਾ ਢੰਗ ਸਿਖਾਉਂਦੇ ਹਨ ਅਤੇ ਜੀਵਨ ਦੀ ਸੱਚਾਈ ਨਾਲ ਜੋੜਦੇ ਹਨ। ਗਿਆਨੀ ranjitsinghdhadrianwale ਜੀ ਸਾਨੂੰ ਅਕਸਰ ਸਮਝਾਉਂਦੇ ਹਨ ਕਿ ਜੀਵਨ ਕੋਈ ਸੌਖਾ ਰਸਤਾ ਨਹੀਂ। ਇੱਥੇ ਹਰ ਇੱਕ ਦੇ ਜੀਵਨ ਵਿੱਚ ਦੁੱਖ, ਤਕਲੀਫਾਂ, ਮੁਸ਼ਕਲਾਂ ਆਉਂਦੀਆਂ ਹਨ। ਪਰ ਸਵਾਲ ਇਹ ਨਹੀਂ ਕਿ ਮੁਸ਼ਕਲ ਆਈ, ਸਵਾਲ ਇਹ ਹੈ ਕਿ ਅਸੀਂ ਉਸ ਮੁਸ਼ਕਲ ਨੂੰ ਕਿਵੇਂ ਲੈਂਦੇ ਹਾਂ। ਅਕਸਰ ਅਸੀਂ ਵੇਖਦੇ ਹਾਂ ਕਿ ਜਦੋਂ ਥੋੜ੍ਹੀ ਜਿਹੀ ਤਕਲੀਫ ਆਉਂਦੀ ਹੈ ਤਾਂ ਮਨ ਘਬਰਾ ਜਾਂਦਾ ਹੈ, ਮਨ ਵਿੱਚ ਡਰ ਪੈਦਾ ਹੋ ਜਾਂਦਾ ਹੈ। ਅਸੀਂ ਕਹਿੰਦੇ ਹਾਂ, ਹੁਣ ਕੀ ਬਣੇਗਾ, ਮੇਰੇ ਨਾਲ ਹੀ ਕਿਉਂ ਹੁੰਦਾ ਹੈ ਇਹ ਸਭ? ਪਰ ਗਿਆਨੀ ਜੀ ਕਹਿੰਦੇ ਹਨ ਕਿ ਇਹ ਸੋਚ ਮਨੁੱਖ ਨੂੰ ਕਮਜ਼ੋਰ ਕਰਦੀ ਹੈ। ਸੰਗਤ ਜੀ, ਸੋਚੋ ਜਰਾ, ਜੇ ਲੋਹਾ ਅੱਗ ਵਿੱਚ ਨਾ ਪਵੇ ਤਾਂ ਉਹ ਤਲਵਾਰ ਕਿੱਦਾਂ ਬਣੇਗਾ? ਲੋਹੇ ਨੂੰ ਅੱਗ ਦੀ ਤਪਸ਼ ਸਹਿਣੀ ਪੈਂਦੀ ਹੈ, ਹਥੌੜੇ ਦੀਆਂ ਚੋਟਾਂ ਸਹਿਣੀਆਂ ਪੈਂਦੀਆਂ ਹਨ, ਤਦ ਜਾ ਕੇ ਉਹ ਮਜ਼ਬੂਤ ਬਣਦਾ ਹੈ। ਇਸੇ ਤਰ੍ਹਾਂ ਮਨੁੱਖ ਵੀ ਮੁਸ਼ਕਲਾਂ ਨਾਲ ਮਜ਼ਬੂਤ ਬਣਦਾ ਹੈ। ਗਿਆਨੀ ਰਣਜੀਤ ਸਿੰਘ ਜੀ dhadrianwale ਸਮਝਾਉਂਦੇ ਹਨ ਕਿ ਮੁਸ਼ਕਲ ਕੋਈ ਸਜ਼ਾ ਨਹੀਂ, ਮੁਸ਼ਕਲ ਸਮਾਂ ਇੱਕ ਸਿੱਖਿਆ ਹੈ। ਮੁਸ਼ਕਲ ਸਾਨੂੰ ਸੋਚਣਾ ਸਿਖਾਉਂਦਾ ਹੈ, ਸਹਿਣਾ ਸਿਖਾਉਂਦਾ ਹੈ ਅਤੇ ਸਹੀ ਰਸਤਾ ਚੁਣਨਾ ਸਿਖਾਉਂਦਾ ਹੈ। ਜੋ ਮਨੁੱਖ ਮੁਸ਼ਕਲ ਵਿੱਚ ਵੀ ਧੀਰਜ ਨਹੀਂ ਛੱਡਦਾ, ਉਹੀ ਅਸਲ ਵਿੱਚ ਮਜ਼ਬੂਤ ਵਿਅਕਤੀ ਹੈ। ਗੁਰਬਾਣੀ ਸਾਨੂੰ ਕੀ ਸਿਖਾਉਂਦੀ ਹੈ? ਗੁਰਬਾਣੀ ਕਹਿੰਦੀ ਹੈ ਕਿ ਸੁੱਖ ਅਤੇ ਦੁੱਖ ਦੋਨੋਂ ਹੀ ਆਉਂਦੇ ਹਨ। ਇਹ ਜੀ ਇਹ ਜੀਵਨ ਦਾ ਨਿਯਮ ਹੈ। ਪਰ ਗੁਰਸਿੱਖ ਉਹ ਹੈ ਜੋ ਦੋਵਾਂ ਹਾਲਾਤਾਂ ਵਿੱਚ ਵਾਹਿਗੁਰੂ ਨੂੰ ਯਾਦ ਰੱਖਦਾ ਹੈ, ਨਾ ਸੁੱਖ ਵਿੱਚ ਹੰਕਾਰ ਤੇ ਨਾ ਦੁੱਖ ਵਿੱਚ ਘਬਰਾਹਟ। ਅਕਸਰ ਅਸੀਂ ਦੁੱਖ ਆਉਣ ਤੇ ਅਰਦਾਸ ਤਾਂ ਕਰਦੇ ਹਾਂ, ਪਰ ਨਾਲ ਹੀ ਸ਼ਿਕਾਇਤ ਵੀ ਕਰਦੇ ਹਾਂ। ਗਿਆਨੀ ਜੀ ਕਹਿੰਦੇ ਹਨ, ਅਰਦਾਸ ਸ਼ਿਕਾਇਤ ਲਈ ਨਹੀਂ, ਹੌਸਲੇ ਲਈ ਹੁੰਦੀ ਹੈ। ਅਰਦਾਸ ਸਾਨੂੰ ਅੰਦਰੋਂ ਮਜ਼ਬੂਤ ਬਣਾਉਂਦੀ ਹੈ ਤਾਂ ਜੋ ਅਸੀਂ ਮੁਸ਼ਕਲਾਂ ਦਾ ਸਾਹਮਣਾ ਕਰ ਸਕੀਏ। ਸੰਗਤ ਜੀ, ਜਿਨ੍ਹਾਂ ਦੇ ਜੀਵਨ ਵਿੱਚ ਵੱਡੀਆਂ ਮੁਸ਼ਕਲਾਂ ਆਈਆਂ, ਉਹੀ ਅੱਜ ਵੱਡੇ ਇਤਿਹਾਸ ਬਣੇ ਹਨ। ਸਾਡੇ ਗੁਰੂ ਸਾਹਿਬਾਨਾਂ ਦਾ ਜੀਵਨ ਵੇਖੋ, ਕਿੰਨੀਆਂ ਤਕਲੀਫਾਂ, ਕਿੰਨੇ ਦੁੱਖ, ਪਰ ਕਦੇ ਵੀ ਘਬਰਾਏ ਨਹੀਂ, ਸੱਚ ਦਾ ਸਾਥ ਨਹੀਂ ਛੱਡਿਆ। ਗਿਆਨੀ ਰਣਜੀਤ ਸਿੰਘ ਜੀ ਕਹਿੰਦੇ ਹਨ ਕਿ ਮਨੁੱਖ ਨੂੰ ਆਪਣੀ ਸੋਚ ਬਦਲਣੀ ਚਾਹੀਦੀ ਹੈ। ਮੁਸ਼ਕਲ ਆਵੇ ਤਾਂ ਇਹ ਨਾ ਸੋਚੋ ਕਿ ਇਹ ਕਿਉਂ ਆਈ ਹੈ, ਇਹ ਸੋਚੋ ਕਿ ਇਹ ਮੈਨੂੰ ਕੀ ਸਿਖਾ ਰਹੀ ਹੈ। ਇਹੀ ਸੋਚ ਮਨੁੱਖ ਨੂੰ ਅੱਗੇ ਵਧਾਉਂਦੀ ਹੈ। ਅੱਜ ਦਾ ਮਨੁੱਖ ਛੋਟੀ ਜਿਹੀ ਗੱਲ ਤੇ ਟੁੱਟ ਜਾਂਦਾ ਹੈ, ਪਰ ਸਿੱਖੀ ਸਾਨੂੰ ਮਜ਼ਬੂਤ ਬਣਾਉਂਦੀ ਹੈ। ਸਿੱਖੀ ਕਹਿੰਦੀ ਹੈ, ਚੜ੍ਹਦੀ ਕਲਾ ਵਿੱਚ ਰਹੋ। ਚੜ੍ਹਦੀ ਕਲਾ ਦਾ ਮਤਲਬ ਇਹ ਨਹੀਂ ਕਿ ਦੁੱਖ ਨਹੀਂ, ਚੜ੍ਹਦੀ ਕਲਾ ਦਾ ਮਤਲਬ ਇਹ ਹੈ ਕਿ ਦੁੱਖ ਵਿੱਚ ਵੀ ਹੌਸਲਾ। ਸੰਗਤ ਜੀ, ਜਦੋਂ ਵੀ ਜੀਵਨ ਵਿੱਚ ਮੁਸ਼ਕਲ ਆਵੇ, ਆਪਣੇ ਮਨ ਨੂੰ ਇਹ ਕਹੋ, ਘਬਰਾ ਨਾ, ਇਹ ਸਮਾਂ ਵੀ ਲੰਘ ਜਾਵੇਗਾ। ਵਾਹਿਗੁਰੂ ਨੇ ਜੇ ਇਹ ਪਰਖ ਲਾਈ ਹੈ ਤਾਂ ਨਾਲ ਹੀ ਸਹਿਣ ਦੀ ਤਾਕਤ ਵੀ ਦਿੱਤੀ ਹੈ।
ਅਖੀਰ ਵਿੱਚ ਇਹੀ ਬੇਨਤੀ ਹੈ ਕਿ ਮੁਸ਼ਕਲਾਂ ਤੋਂ ਡਰੋ ਨਾ। ਮੁਸ਼ਕਲਾਂ ਤੁਹਾਨੂੰ ਤੋੜਨ ਲਈ ਨਹੀਂ, ਤੁਹਾਨੂੰ ਬਣਾਉਣ ਲਈ ਆਉਂਦੀਆਂ ਹਨ। ਜੋ ਮੁਸ਼ਕਲਾਂ ਨਾਲ ਲੜਦਾ ਹੈ, ਉਹੀ ਅਸਲ ਵਿੱਚ ਮਜ਼ਬੂਤ ਬਣਦਾ ਹੈ। ਵਾਹਿਗੁਰੂ ਜੀ ਸਾਨੂੰ ਸਾਰਿਆਂ ਨੂੰ ਸਮਝ, ਧੀਰਜ ਅਤੇ ਹੌਸਲਾ ਬਖਸ਼ੇ, ਤਾਂ ਜੋ ਅਸੀਂ ਹਰ ਮੁਸ਼ਕਲ ਵਿੱਚ ਚੜ੍ਹਦੀ ਕਲਾ ਵਿੱਚ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।